ਤਾਰਾ ਮੱਗਰ ਨਾਮ ਸਾਹਿਬ 5569 ਜਿਹੜੇ ਕਾਲ ਤਕ ਸਾਬੇਕੇ ਪੰਡ ਸਿੰਘ ਸਾਹਿਬਾਨ ਦੇ ਇਕੱਤਰਤਾ ਹੋਏ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਸਹਿਤ ਕੋਰ ਕਮੇਟੀ ਦੇ ਮੈਂਬਰ ਸਾਬਕਾ ਕੈਬਨਟ ਮੰਤਰੀ ਅਤੇ 2015 ਦੇ ਐਗਜ਼ੈਕਟਿਵ ਦੇ ਮੈਂਬਰ ਸ਼੍ਰੋਮਣੀ ਕਮੇਟੀ ਹਾਜ਼ਰ ਹੋਏ ਜਿਸ ਵਿੱਚ ਸਿੰਘ ਸਾਹਿਬਾਨ ਦੇ ਵੱਲੋਂ ਸ਼੍ਰੀ ਅਕਾਲ ਤਖਸਰ ਜੀ ਦੀ ਫਸੀਲ ਤੋਂ ਜੋ ਸਵਾਲ ਸੁਖਬੀਰ ਸਿੰਘ ਬਾਦਲ ਨੂੰ ਕੀਤੇ ਗਏ ਉਹਨਾਂ ਦੇ ਸਾਥੀਆਂ ਨੂੰ ਕੀਤੇ ਗਏ ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ ਉਹਨਾਂ ਗੁਨਾਹਾਂ ਨੂੰ ਹੱਥ ਜੋੜ ਕੇ ਸਤਿਗੁਰਾਂ ਦੇ ਸਾਹਮਣੇ ਸੰਗਤ ਦੇ ਸਾਹਮਣੇ ਕਬੂਲ ਕੀਤਾ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ ਵੀ ਇਹਨਾਂ ਗੁਨਾਹਾਂ 'ਚ ਆਪਣੇ ਭਾਗੀਦਾਰੀ ਨੂੰ ਕਬੂਲ ਕੀਤਾ ਇਹਨਾਂ ਦੇ ਨਾਲ ਸੁਖਦੇਵ ਸਿੰਘ ਢੀਂਸਾ ਸੋਚਾ ਸਿੰਘ ਲਗਾ ਹੀਰਾ ਸਿੰਘ ਬਲਵਿੰਦਰ ਸਿੰਘ ਭੁੰਦੜ ਦਰਜੀਤ ਸਿੰਘ ਛੀਮਾ ਗੁਲਜਾਰ ਸਿੰਘ ਰਣਿੱਕੇ ਇਸ ਲਈ ਐਨਆਰਓ ਹੇਟ ਲਿਖੇ ਅਨੁਸਾਰ ਤਨਖਾਹ ਲਈ ਗਈ ਇਹ ਕੱਲ ਬੀਤੇ 3 12 2024 ਨੂੰ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਪ੍ਰਬੰਧ ਅਧేਲ ਸੰਗਤਲੇ ਬੜੇ ਜੋ 12ਵਾਂ ਨੇ ਜੋ ਵਾਸ਼ਰੂਮ ਨੇ ਉਹਨਾਂ ਦੇ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ। ਔਰ ਮੈਨੇਜਰ ਦਰਬਾਰ ਸਾਹਿਬ ਇਹਨਾਂ ਦੀ ਹਾਜ਼ਰੀ ਚਿੰਨਤ ਕਰੇਗਾ। ਉਪਰੰਤ ਇਹ ਇਸ਼ਨਾਨ ਕਰਕੇ 1 ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਮਾਂਜਣਗੇ। 1 ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ। ਔਰ ਇੱਕ ਜੋ ਬਿਸ਼ੇਸ਼ ਕਰਕੇ ਸੇਵਾ ਇਹਨਾਂ ਨੂੰ ਲਈ ਜਾਣੀ ਹੈ ਇਹਨਾਂ ਸਾਰਿਆਂ ਦੇ ਗਾਲ ਵਿੱਚ ਜਿਨ੍ਹਾਂ ਦੇ ਨਾਮ ਲਏ ਗਏ ਨੇ ਇਹਨਾਂ ਸਾਰਿਆਂ ਦੇ ਗਾਲ ਵਿੱਚ ਤਖਤੀ ਪਾਈ ਜਾਣੀ ਹੈ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪਾਈ ਜਾਂਦੀ ਹੈ ਜਸਪਾਲ ਸਿੰਘ ਮੈਨੇਜਰ ਸਕਤਰੇ ਸ਼੍ਰੀ ਅਕਾਲ ਤਖਤ ਸਾਹਿਬ ਉਹੇਠਾਂ ਜਾਣ ਨਾਲ ਸਰਦਾਰ ਭਗਵੰਤ ਸਿੰਘ ਧਘੇੜਾ ਮੈਨੇਜਰ ਸ਼੍ਰੀ ਦਰਬਾਰਸਾ ਹੋਰ ਲਾਕੇ ਤੇ ਇਹਨਾਂ ਦੇ ਗਾਲ ਵਿੱਚ ਇਹਨਾਂ ਦੇ ਨਾਂ ਬੋਲੇ ਗਏ ਨੇ ਇਹਨਾਂ ਦੇ ਗਾਲ ਵਿੱਚ ਤਖਤੀ ਪਾਉਣ ਇਹਨਾਂ ਨੇ ਇਹ ਤਖਤੀ ਆਪਣੇ ਗਾਲ ਵਿੱਚ ਪਾ ਕੇ ਜਿਵੇਂ ਸੁਖਵੀਰ ਸਿੰਘ ਬਾਦਲ ਦੇ ਲੱਤ ਵਿੱਚ ਸੱਟ ਲੱਗੀ ਹੋਈ ਹੈ ਫ੍ਰੈਕਚਰ ਹੈ ਸੁਰਦੇਵ ਸਿੰਘ ਢੀਡ ਸਾਹਿਬ ਬਜ਼ੁਰਗ ਹੋਣ ਕਰਕੇ ਜਿਹੜੇ ਸਿਹਤ ਕਰਕੇ ਜਿਹੜੇ ਸ਼ਰੀਰ ਕਰਕੇ ਜਿਹੜੇ ਸੇਵਾ ਇਹੋ ਕਰਨ ਤੋਂ ਸਮਰੱਥ ਨਹੀਂ ਇਸ ਲਈ ਇਹਨਾਂ ਨੇ 2 ਦਿਨ ਘੰਟਾ ਘੜ ਜੋੜੇ ਦੇ ਬਾਰ-ਬਾਰ ਸ਼ੀਰ ਦਰਵਾਸ ਪਾਬ ਦੇ ਬਾਰ-ਬਾਰ ਦੇਰ ਚੇਰ ਉੱਪਰ ਬੈਠ ਕੇ ਸੇਵਾਦਾਰ ਵਾਲਾ ਚੋਲਾ ਗਾਲ ਵਿੱਚ ਪਾ ਕੇ ਆਪਣੇ ਹੱਥ ਵਿੱਚ ਬਰਸ਼ਾ ਫੜ ਕੇ ਬੈਠਣਾ ਹੈ ਔਰ ਉਹ ਸਮਾ ਜਿਹੜਾ 1 ਘੰਟੇ ਦਾ ਸਮਾ ਹੈ ਇਹਨਾਂ ਦੇ ਗਲ ਵਿੱਚ ਉਹ ਜਿਹੜੇ ਤਖਤ ਹੀ ਹੈ ਉਹ ਭਾਈ ਹੋਵੇ ਇਸੇ ਤਰ੍ਹਾਂ 2 ਦਿਨ ਤਖਸ਼ੀਰ ਕੇਸਕੜ ਸਾਹਿਬ 2 ਦਿਨ ਤਖਸ਼ੀਰ ਦੰਦਮਾ ਸਾਹਿਬ ਤਰਵੰਡੀ ਸਾਕੋ 2 ਦਿਨ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਮੁਕਸਰ ਸਾਹਿਬ ਫਾਤੇ 2 ਦਿਨ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਉੱਥੇ ਜਾ ਕੇ ਇਹਨਾਂ ਨੇ ਜਿਹੜੀ ਜੋ ਸੇਵਾ ਲੱਗੀ ਹੈ ਜੋ ਤਨਖਾਹ ਲੱਗੀ ਹੈ ਉਹ ਪੂਰੇ ਕਰਨੀ ਹੈ ਹੱਥ ਵਿੱਚ ਵਰਸ਼ਾ ਫੜ ਕੇ ਸੇਵਾਦਾਰ ਵਾਲਾ ਚੋਣਾ ਪਾ ਕੇ ਇਹਨਾਂ ਨੇ ਜੇ ਸੱਚੀ ਸੇਵਾ ਨਹੀਂ ਕਰ ਸਕਦੇ ਤੇ ਵੀਰ ਚੇਰ ਤੇ ਬੈਠ ਕੇ ਦੋ ਦਿਨ ਇਹਨਾਂ ਨੇ ਇਹ ਜਿਹੜੀ ਸੇਵਾ ਹੈ ਇਹ ਕਰਨੀ ਹੈ ਔਰ ਇਸ ਤੋਂ ਬਾਅਦ ਇਹ ਜਿਹੜਾ ਟਾਈਮ ਹੋਇਆਗਾ ਇਹਨਾਂ ਦਾ ਬੈਠਣ ਦਾ ਇਹ ਸਵੇਰੇ 9 ਵਜੇ ਤੋਂ 10 ਵਜੇ ਤੱਕ ਦਾ ਟਾਈਮ ਇਹਨਾਂ ਦਾ ਹੋਏਗਾ ਅ ਦਰਬਾਰ ਦੇ ਮੋਹਰੇ ਬੈਠਣ ਦਾ ਵੀਲ ਚੇਅਰ ਤੇ ਬੈਠ ਕੇ ਚੋੜਾ ਪਾ ਕੇ ਹੱਥ ਵਿੱਚ ਵਰਸ਼ਾ ਫੜ ਕੇ ਉਸ ਤੋਂ ਬਾਅਦ ਜਿੱਥੇ-ਜਿੱਥੇ ਵੀ ਇਹਨਾਂ ਨੇ ਦੋ ਦਿਨ ਜਿਵੇਂ ਦਰਬਾਰ ਸਾਹਿਬ ਦੇ ਬਾਹਰ ਬੈਠਣਾ ਹੈ ਘੰਟਾ ਘੜੀ ਦੇ ਬਾਹਰ ਬੈਠਣਾ ਹੈ ਇਸ ਤੋਂ ਬਾਅਦ ਇਹਨਾਂ ਨੇ ਇੱਕ ਘੰਟਾ ਲੰਗਰ ਵਿੱਚ ਜਾ ਕੇ ਤੇ ਸੰਗਤ ਦੇ ਭਾਂਡੇ ਮਾਜਣੇ ਨੇ ਜਿੰਦੇ ਵੀ ਸਿਹਤ ਕਰਕੇ ਸੇਵਾ ਹੋ ਸਕਦੇ ਹੋਵੇ ਜੋੜਾਂ ਦੀ ਸੇਵਾ ਕਰਨੀ ਹੈ ਔਰ ਹੋਰ ਸੇਵਾ ਜਿਹੜੀ ਸਿਹਤ ਕਰਕੇ ਕਰ ਸਕਦੇ ਹੋਣ ਇਹ ਇੱਕ ਇੱਕ ਘੰਟਾ ਇਹਨਾਂ ਦੇ ਕਰਨੀ ਹੈ ਔਰ ਕੀਰਤਨ ਸੁਣਨਾ ਹੈ ਇੱਕ ਘੰਟਾ ਬੈਠ ਕੇ ਕੀਰਤਨ ਸੁਣਨਾ ਤੇ ਇੱਕ ਇੱਕ ਪਾਠ ਸੁਖਮਣੀ ਸਾਹਿਬ ਦਾ ਇਹਨਾਂ ਨੇ ਕਰਨਾ ਹੈ ਹੇਠ ਲਿਖਿਆ ਅਰੇ ਜੋ ਚੁਪਤੇ ਸਾਡੇ ਅਖਬਾਰ ਆ ਰਹੇ ਜੋ ਇਹ ਗੁਨਾਹ ਕੀਤੇ ਸਨ ਉਹਨਾਂ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ ਉਹਦੇ ਵੀ ਮਾਣੇ ਤੇ ਹਮੈਤ ਵੀ ਕੀਤੇ ਬੀਬੀ ਜ਼ਗੀਰ ਕੌਰ ਪ੍ਰੇਮ ਸਿੰਘ ਚੰਦੂ ਮਾਦਰਾ ਸੁਰਜੀਤ ਸਿੰਘ ਵਿਕਰਮ ਸਿੰਘ ਮਜੀਠਾ ਸੋਹਣ ਸਿੰਘ ਠੰਡਾਲ ਮਹੇਸ਼ਿੰਦਰ ਸਿੰਘ ਸ਼ਰਨਜੀਤ ਸਿੰਘ ਚਰਨਜੀਤ ਸਿੰਘ ਆਦੇਸ਼ ਪ੍ਰਤਾਪ ਸਿੰਘ ਇਹ ਕੱਲ੍ਹ ਬੀਤੇ 3 12 24 ਨੂੰ 12 ਤੋਂ 1 ਵਜੇ ਤੱਕ ਸ਼੍ਰੀ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਵਾਸ਼ਰੂਮਾਂ ਦੇ ਸਫਾਈ ਕਰਨਗੇ ਤੇ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਕਿਸੇ ਦੇ ਵੀ ਡਿਊਟੀ ਇਲਾਕੇ ਤੇ ਇਹਨਾਂ ਦੀ ਹਾਜ਼ਰੀ ਜਿਹੜੀ ਹੈ ਉਹ ਲਾਉਣਗੇ ਉਹ ਚਿੰਨਿਤ ਕਰਨਗੇ ਇਸ ਤੋਂ ਬਾਅਦ ਇਹ 5 ਦਿਨ ਆਪਣੇ ਨਗਰ ਦੇ ਸ਼ਹਿਰ ਦੇ ਮੁਹੱਲੇ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਜੋ ਨੇੜੇ ਹੋਵੇ ਉੱਥੇ ਜਾ ਕੇ ਇਹਨਾਂ ਨੇ ਹਰ ਰੋਜ਼ ਇੱਕ ਘੰਟਾ ਸੇਵਾ ਕਰਨੀ ਹੈ ਜੋੜੇ ਝਾੜ ਦੀ ਸੇਵਾ, ਭਾਂਡੇ ਮਾਜਣ ਦੀ ਸੇਵਾ, ਝਾੜੂ ਦੀ ਸੇਵਾ, ਪੋਚੇ ਦੀ ਸੇਵਾ ਕਰਨੀ ਹੈ ਔਰ 5 ਦਿਨ ਵਾਸਤੇ ਕਰਨੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਇਹ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਸ਼ੀ ਅਗਵਾਏ ਕਰਨ ਦਾ ਨੈਤਿਕ ਆਧਾਰ ਗਵਾ ਚੁੱਕੀ ਹੈ ਇਸ ਲਈ ਸਿੱਖ ਸਹਿਬਾਰ ਬਾਰ ਬਾਰ ਤੋਂ ਹੇਟ ਲਿਖੇ ਅਨੁਸਾਰ ਆਗੂਆਂ ਦੇ ਜੋਟੇ ਲਾਏ ਜਾਂਦੇ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਭਾਗ ਤੇ ਆਰੰਭ ਕਰਨ ਭਰਤੇ ਹੋਵੇ ਕਿ ਉੱਤੀ ਨਾ ਹੋਵੇ ਆਧਾਰ ਕਾਰਡ ਜਾਂ ਕੋਈ ਹੋਰ ਪਛਾਣ ਪੱਤਰ ਨਾਲ ਲਾ ਕੇ ਜਿਹੜੇ ਮੈਂਬਰਸ਼ਿਪ ਹੈ ਉਹ ਬਣਾਈ ਜਾਵੇ ਪ੍ਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਨਾਲ ਪ੍ਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਲਗਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਅਹੁਦੇਦਾਰਾਂ ਦੀ ਚੋਣ ਵਿਧਾਨ ਦੇ ਮੁਤਾਬਿਕ ਕਰਵਾਈ ਜਾਵੇ ਜੋ ਕਮੇਟੀ ਸ਼੍ਰੀ ਇਕਾਤਖ ਸਾਬ੍ਹ ਵੱਲੋਂ ਬਣਾਈ ਜਾਂਦੀ ਹੈ ਉਹਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਢਾਬੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਕਬਾਲ ਸਿੰਘ ਝੁੰਦਾ ਗੁਰਪ੍ਰਤਾਪ ਸਿੰਘ ਵਡਾਲਾ ਮਨ ਮਨਪ੍ਰੀਤ ਸਿੰਘ ਇਆੜੀ ਸੰਤਾ ਸਿੰਘ ਉਮੈਦਪੁਰੇ ਔਰ ਰਸ਼ੀ ਦੇ ਕਾਲਪਤਖ ਸਹਿਬ ਵੱਲੋਂ ਬੀਬੀ ਸਤਵੰਤ ਕੌਰ ਪੁੱਤਰੇ ਸ਼ਹੀਦ ਭਾਈ ਅਮਰੀਕ ਸਿੰਘ ਇਹ ਕਮੇਟੀ ਜਿਹੜੀ ਹੈ ਇਹ ਬਣਾਈ ਜਾਂਦੀ ਹੈ ਵਰਕਿੰਗ ਕਮੇਟੀ ਉਹ ਵਿਦੇਸ਼ ਕੀਤਾ ਜਾਂਦਾ ਹੈ ਕਿ ਪ੍ਰਧਾਨ ਸਾਹਿਬ ਜਿਹਦਾ ਲਗਵਾ ਨੇ ਅਸਤੀਫੇ ਦਿੱਤੇ ਹਨ ਉਹ 3 ਦਿਨ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਕੇ ਰਿਪੋਰਟ ਸ਼੍ਰੀ ਦੇ ਕਾਲਪਤਖ ਸਹਿਬੇ ਖੇ ਭੇਜਣ ਬਾਗੀ ਅਤੇ ਦਾਗੀ ਧੜਾ ਆਪ ਸਾਰੇ ਸਮਝਦੇ ਹੋ ਕਿ ਬਾਗੀ ਅਤੇ ਦਾਗੀ ਧੜੇ ਦੇ ਨਾਂ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਜੋ ਪਿਛਲੇ ਦਿਨਾਂ ਤੋਂ ਸ਼ਾਫ ਰਿਹਾ ਹੈ ਬੋਲਿਆ ਜਾ ਰਿਹਾ ਹੈ ਬਾਗੀ ਅਤੇ ਦਾਗੀ ਧੜਾ ਆਪਣੇ ਅਲੱਗ ਅਲੱਗ ਚੁੱਲ੍ਹੇ ਸਿਮੇਟ ਕੇ ਚੁੱਲ੍ਹੇ ਸਿਮੇਟਣ ਤੋਂ ਭਾਵ ਇਹ ਹੈ ਕਿ ਆਪੋ ਆਪਣੀ ਵੱਖੋ ਵੱਖ ਡੱਫਲੀ ਵਜਾਉਣੀ ਛੱਡ ਕੇ ਵੱਖੋ ਵੱਖਰੇ ਰਾਗ ਅਲ ਆਪਣੇ ਛੱਡ ਕੇ ਕਿਉਂਕਿ ਜੇਕਰ ਦਾਗੀ ਦਾਗੀ ਨੇ ਤੇ ਬਾਗੀ ਵੀ ਆਗੇ ਨੇ ਉਹ ਦਾਗਾ ਤੋਂ ਬਚ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਸਰਕਾਰਾਂ ਵਿੱਚ ਰਹਿ ਕੇ ਅਹੁਦੇ ਵੀ ਮਾਣੇ ਸੁੱਖ ਸਹੂਲਤਾਂ ਵੀ ਮਾਣੀਆਂ ਉਹ ਪੈਨਸ਼ਨਾਂ ਵੀ ਲੈ ਰਹੇ ਨੇ ਫਿਰ ਵੀ ਉਹ ਵਿੱਚੋਂ ਵੱਖ ਹੋਏ ਤੇ ਉਹਨਾਂ ਨੂੰ ਬਾਗੀ ਕਿਹਾ ਜਾਣ ਲੱਗਾ ਦੂਜਿਆਂ ਨੂੰ ਦਾਗੀ ਕਿਹਾ ਜਾਣ ਲੱਗਾ ਹੈ ਦੋਨੋਂ ਦਾਗੀ ਬਾਗੀ ਅਤੇ ਦਾਗੀ ਆਪੋ ਆਪਣੇ ਚੁੱਲ੍ਹੇ ਸਬੇਟ ਕੇ ਆਪੋ ਆਪਣੇ ਰਾਗ ਅਲਾਪਣੇ ਬੰਦ ਕਰਕੇ ਤੇ ਸ਼ਰਮਣੇ ਅਕਾਲੇ ਦਲ ਦੇ ਮਜਬੂਤੀ ਵਾਸਤੇ ਕਾਰਜ ਕਰਨ ਆਪਣੀਆਂ ਸਾਰੀਆਂ ਉਹਦੇਦਾਰੀਆਂ ਨੂੰ ਭੰਗ ਕਰਕੇ ਜਿਹੜੇ ਆਪੋ ਆਪਣੇ ਵੱਖਰੇ ਸੁਰ ਨੇ ਮੀਡੀਆ ਦੇ ਰਾਹੀਂ ਵੱਖੋ-ਵੱਖਰੇ ਸੁਰਾਂ ਦੇ ਰਾਹੀਂ ਇੱਕ ਦੂਜਿਆਂ ਨੂੰ ਨੀਵਾ ਦਿਖਾਉਣਾ ਅਤੇ ਆਪਣੀ ਆਪਣੀ ਹਉਮੈ ਨੂੰ ਹੋਰ ਉਭਾਰ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਇਹ ਬੰਦ ਕਰਨ ਅਤੇ ਦੋਵੇਂ ਤਰ੍ਹਾਂ ਆਪਣੀ ਹਉਮੈ ਤੇ ਈਰਖਾ ਦਾ ਤਿਆਗ ਕਰੇ ਇੱਕ ਵਿਸ਼ੇਸ਼ ਕਰਕੇ ਜੋ ਸਿੰਘ ਸਾਹਿਬਾਨ ਜੀ ਨੇ ਫੈਸਲਾ ਕੀਤਾ ਹੈ ਸਮੁੱਚਾ ਖਾਲਸਾ ਪੰਥ ਜਾਣਦਾ ਹੈ ਕਿ ਜਦੋਂ ਸਰਸੇਵਾਲੇ ਝੂਠੇ ਸੌਦੇ ਸਾਧ ਦੇ ਮੁਆਫੀ ਜਿਸ ਦਾ ਸੁਖਬੀਰ ਸਿੰਘ ਬਾਦਲ ਨੇ ਸੰਗਤ ਦੇ ਸਾਹਮਣੇ ਕਬੂਲ ਕੀਤਾ ਆਪਣੇ ਰਹਿਸ਼ਤੇ ਤਖਤ ਸਹਿਬਾਨਾ ਦੇ ਜਥੇਦਾਰ ਸਹਿਬਾਨਾ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲ ਸਰਸੇਵਾਲੇ ਝੂਠੇ ਸਾਧੂ ਜਿਹੜੇ ਮੁਆਫੀ ਦਵਾਏ ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੋ ਵਕਤ ਤੇ ਮੁੱਖ ਮੰਤਰੀ ਸਾਹਿਬ ਉਮੇ ਹਾਜ਼ਰ ਸਨ ਸਿੰਘ ਸਾਹਿਬਾਨ ਨੇ ਔਰ ਸੰਗਤ ਦੇ ਵਗਦੇ ਉੱਤੇ ਸਿੰਘ ਸਾਹਿਬਾਨ ਨੇ ਵਿਚਾਰ ਕਰਕੇ ਇਹ ਫੈਸਲਾ ਕੀਤਾ ਤੇ ਜੋ ਸ਼ਰੀਆ ਕਾਲ ਤੱਕ ਸਾਥ ਤੋਂ ਉਹਨਾਂ ਨੂੰ ਫਕਰੇ ਕੌਮ ਦਾ ਜਿਹੜਾ ਗਵਾਰਡ ਦਿੱਤਾ ਸੀ ਉਹਨੂੰ ਮਨਜ਼ੂਰ ਕੀਤਾ ਜਾਂਦਾ ਹੈ ਭਾਅ ਕੇ ਵਾਪਸ ਲਿਆ ਜਾਂਦਾ ਹੈ ਸਾਬਕਾ ਜਥੇਦਾਰਾਂ ਦੇ ਪਾਇ ਜੋ ਸਪਸ਼ਟੇ ਕਰਨੇ ਉਹ ਤਸੱਲੀ ਬਖਸ਼ ਨਹੀਂ ਹਨ ਕਿਉਂਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਦੇ ਘਰ ਜਾ ਕੇ ਉਹ ਚਿੱਠੀ ਪੱਤਰ ਜਿਵੇਂ ਕਿਵੇਂ ਚਰਚਾ ਆ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੇ ਮਾਫੀ ਦਿੱਤੀ ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਏ ਹੋਏ ਸਪਸ਼ਟੇਕਰਨ ਅਤੇ ਝੋਠੇ ਸੌਦੇ ਸਾਧ ਦੀ ਜੋ ਪੱਤਰਕ ਹੈ ਉਹ ਸੰਗਤ ਦੇ ਜਾਣਕਾਰੀ ਵਾਸਤੇ ਜਨਤਕ ਕਰ ਦਿੱਤੀ ਜਾਏਗੀ ਉਹ ਚਿੱਠੇ ਜਨਤਕ ਕਰਾਂਗੇ ਜਿਸ ਚਿੱਠੇ ਨੂੰ ਆਧਾਰ ਬਣਾ ਕੇ ਤੇ ਝੂਠੇ ਸਬਦੇ ਵਾਲਿਆਂ ਨੂੰ ਮੁਆਫੀ ਦਿੱਤੀ ਸਿੰਘ ਸਾਹਿਬਾਨ ਜੀ ਨੇ ਇਹ ਵੀ ਫੈਸਲਾ ਕੀਤਾ ਕਿ ਕੱਲ 12 ਵਜੇ ਤੱਕ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਸਾਲ ਗਿਆਨੀ ਗੁਰਬਚਨ ਸਿੰਘ ਨੂੰ ਦਿੱਤੀਆਂ ਹੋਈਆਂ ਸ਼ਰਮਨਿਕ ਕਮੇਟੀ ਵੱਲੋਂ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ ਔਰ ਗਿਆਨੀ ਗੁਰਬਖ ਸਿੰਘ ਜੋ ਸ਼੍ਰੀ ਅਕਾਲ ਤਖਸਾਲ ਤੇ ਹੈਲਡ ਗ੍ਰੰਥੀ ਲਾਏ ਹੋਏ ਨੇ ਉਹਨਾਂ ਦੀ ਤਵਦੀਲੇ ਤੱਕ ਸਾਥ ਤੋਂ ਅੰਮ੍ਰਿਤਸਰ ਸਰ ਸਾਹਿਬ ਤੋਂ ਬਾਹਰ ਕਿਤੇ ਕੀਤੀ ਜਾਵੇ ਜਿੱਥੇ ਇਹ ਅੱਜ ਦੀ ਤਰ੍ਹਾਂ ਪੇਸ਼ ਹੋ ਕੇ ਪੰਥ ਪਵਾਸੋ ਮੁਆਫੀ ਨਹੀਂ ਮੰਗਦੇ ਉਰਨਾ ਚ ਇਹਨਾਂ ਨੂੰ ਜਿਹੜਾ ਅੰਮ੍ਰਿਤਸਰ ਤੋਂ ਬਾਹਰ ਰੱਖਿਆ ਜਾਏ ਔਰ ਇਹਨਾਂ ਨੂੰ ਜਨਤਕ ਸਮਾਗਮਾਂ ਤੇ ਬੋਲਣ ਤੇ ਵੀ ਰੋਕ ਲਾਈ ਜਾਂਦੀ ਹੈ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਵੱਡੀ ਰਕਮ ਦੇ ਇਸ਼ਤਿਹਾਰ ਸਰਸੇ ਵਾਲੇ ਝੂਠੇ ਸੌਦੇ ਵਾਲੇ ਸਾਧੇ ਮੁਆਫੇ ਨਾਮੇ ਨੂੰ ਜਾਇਜ਼ ਠਹਿਰਾਉਣ ਵਾਸਤੇ ਸਹੀ ਠਹਿਰਾਉਣ ਵਾਸਤੇ ਜੋ ਪੈਸਾ ਦੁਰਵਰਤੋਂ ਕੀਤੀ ਕਿ ਗੋਲਕ ਦਾ ਪੈਸਾ ਖਰਚ ਕੀਤਾ ਗਿਆ ਉਹ ਪੈਸਾ ਵਿਆਜ ਸਾਹਿਤ ਜੋ ਹਿਤਿਆਰੀ ਪੈਸਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਕਾਊਂਟ ਬ੍ਰਾਂਚ ਉਹ ਐਸਜੀਪੀਸੀ ਦੀ ਅਕਾਊਂਟ ਬ੍ਰਾਂਚ ਉਸ ਪੈਸੇ ਦੀ ਵਿਆਜ ਸਮੇਤ ਭਰ ਭਾਈ ਕਰੇਗੇ ਔਰ ਉਹ ਪੈਸੇ ਭਰ ਲੈ ਜਿੰਮੇਵਾਰ ਹੋਣਗੇ ਸੁਖਬੀਰ ਸਿੰਘ ਬਾਦਲ ਸੁਖਦੇਵ ਸਿੰਘ ਢੀਡਸਾ ਸੁੱਚਾ ਸਿੰਘ ਲੰਗਾ ਹੀਰਾ ਸਿੰਘ ਦਰਜੀਤ ਸਿੰਘ ਗੁਲਜਾਰ ਸਿੰਘ ਤੇ ਬਲਵਿੰਦਾ ਸਿੰਘ ਹੁੰਡੜ ਇੱਕ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਰ ਅਕਾਲੀ ਵਰਕਰਾਂ ਵਾਸਤੇ ਜਾਰੀ ਕੀਤਾ ਜਾਂਦਾ ਹੈ ਕਿ 1 ਮਾਰਚ ਤੋਂ ਲੈ ਕੇ 30 ਅਪ੍ਰੈਲ ਤੱਕ ਸਾਰੇ ਵਰਕਰ 125000 ਬੂਟੇ ਲਾਉਣਗੇ ਔਰ ਉਹਨਾਂ ਬੂਟਿਆਂ ਦੇ ਪਾਲਣਾ ਵੀ ਕਰਨਗੇ ਪਿਛਲੇ ਦਿਨੇ ਇਸ ਫੈਸਲੇ ਤੇ ਕੁਝ ਵਿਚਾਰਾ ਕਰਨ ਵਾਸਤੇ ਕਿਉਂਕਿ ਗੁਰੂ ਕਾਲ ਤੋਂ ਲੈ ਕੇ ਇਹ ਰਵਾਇਤ ਰਹੀ ਹੈ ਕਿ ਸਤਿਗੁਰੂ ਸਾਹਿਬ ਇਹ ਪੁਰਾਤਨ ਗੁਰਸਿੱਖਾਂ ਨੂੰ ਨਾਲ ਲੈ ਕੇ ਕਈ ਮਸਲਿਆਂ ਤੇ ਵਿਚਾਰਾ ਕਰਿਆ ਕਰਦੇ ਸਨ ਜਦੋਂ ਸ਼੍ਰੀ ਕਾਹਤਖ ਸਹਿਬ ਤੇ ਵਿਦਵਾਨਾਂ ਦੀ ਇੱਕ ਇਕੱਤਰਤਾ ਬੁढ़ाई ਗਈ ਉਹਨਾਂ ਪਾਸੋਂ ਸਲਾਹਾਂ ਲੈਣ ਵਾਸਤੇ ਇਕੱਤਰਤਾ ਬੁढ़ाई ਗਈ ਇੱਕ ਵਿਅਕਤੀ ਹਰਵਿੰਦਰ ਸਿੰਘ ਸਰਨਾ ਜੋ ਦਿੱਲੀ ਗੁਰਦੁਆਰਾ ਬੈਂਜਮਟ ਕਮੇਟੀ ਦਾ ਸਾਫਟਾ ਪ੍ਰਧਾਨ ਹੈ ਉਹਨੂੰ ਬੜੀ ਤਕਲੀਫ ਹੋਈ ਹਰਵਿੰਦਰ ਸਿੰਘ ਸਰਨਾ ਪ੍ਰਧਾਨ ਸਾਫਟਾ ਸਾਫਟਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਸਿੱਖ ਵਿਦਵਾਨਾਂ ਨੂੰ ਕਿਹਾ ਕਿ ਇਹ ਕਿ ਜੜ ਇਕੱਠਾ ਕੀਤਾ ਜਾ ਰਿਹਾ ਜਦੋਂ ਮਾਨਜੋਗ ਸਿੰਘ ਸਭਿਆਣੀ ਹਰਪੀਸਿੰਗ ਦੀ ਹੋ ਰਾਨ ਹੈ ਆਪਣੇ ਅਤੇ ਆਪਣੇ ਪਰਿਵਾਰ ਤੇ ਜੋ ਕਮੈਂਟ ਕੀਤੇ ਜਾ ਰਹੇ ਸਨ ਉਹਦੇ ਰੂਪ ਵਿੱਚ ਜਦੋਂ ਆਪਣਾ ਮੀਡੀਆ ਦੇ ਸਾਹਮਣੇ ਉਹਨਾਂ ਨੇ ਮੁਖਾਤਬ ਹੋ ਕੇ ਇੱਕ ਸੋਸ਼ਲ ਜੋ ਵਾਇਰਲ ਕੀਤੀ ਸੀ ਆਪਣੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਸ ਵਿੱਚ ਉਹਨਾਂ ਨੇ ਆਪਣੇ ਅਸਤੀਫੇ ਦਾ ਜ਼ਿਕਰ ਕੀਤਾ ਅਰਦਾਸ ਨੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਏ ਜੇਕਰ ਅਸਤੀਫਾ ਮਨਜ਼ੂਰ ਕੀਤਾ ਗਿਆ ਤਾਂ ਅਸੀਂ ਸਾਰੇ ਅਸਤੀਫੇ ਦੇਣ ਵਾਸਤੇ ਮਜਬੂਰ ਹੋਵਾਂਗੇ ਉਹਨੇ ਸਾਡੀ ਸਾਫਸੀ ਸਹਿਮਤੀ ਨੂੰ ਦੱਸਿਆ ਕਿ ਇਹ ਜਥੇਦਾਰ ਯੂਨੀਅਨ ਬਾਜੀ ਕਰ ਰਹੇ ਨੇ ਇਹ ਕਮਜ਼ੋਰ ਨੇ ਉਹਨੇ ਸੋਸ਼ਲ ਮੀਡੀਆ ਤੇ ਬੋਲਿਆ ਉਹਨੇ ਟੈਲੀਵਿਜ਼ਨ ਦੇ ਚੈਨਲਾਂ ਤੇ ਬੋਲਿਆ ਸਾਰੀਆਂ ਸੰਗਤਾਂ ਨੇ ਸੁਣਿਆ ਔਰ ਬੇਸ਼ਰਮੇ ਦੀ ਹੱਦ ਉਦੋਂ ਹੋਈ ਕਿ ਜਦੋਂ ਉਹਦੀ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਕੋਲ ਪੁੱਜੀ ਤੇ ਉਹਨੇ ਇੱਕ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਕਿ ਮੈਨੂੰ ਆਪਣੇ ਕਹਿ ਉੱਤੇ ਆਪਣੇ ਬੋਲੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਪੁਸ਼ਤਾਵਾ ਦਾ ਹੱਕ ਨਹੀਂ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਆਪ ਸ਼ਬਦ ਬੋਲਣ ਸਿੱਖ ਸਹਿਬਾਨਾਂ ਨੂੰ ਦੱਸਣਾ ਕਿ ਇਹ ਜੂਨੀਅਰ ਬਾਜੀ ਹੈ ਔਰ ਸਿੱਖ ਵਿਦਵਾਨਾਂ ਨੂੰ ਇੱਜੜ ਕਹਿ ਕੇ ਕਿਉਂਕਿ ਉਹਦੇ ਵਿੱਚ ਮਾਜੋਬ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਬੈਠੇ ਸਨ ਇਹਨਾਂ ਸ਼ਬਦਾਂ ਦੇ ਨਾਲ ਉਹਨੇ ਬੇਜਿਤ ਕਰਨਾ ਇਸ ਸਿੰਘ ਸਹਿਬਾਨ ਵੱਲੋਂ ਫੈਸਲਾ ਕੀਤਾ ਜਾਂਦਾ ਹੈ ਕਿ ਹਰਵਿੰਦਰ ਸਿੰਘ ਸਰਨਾ ਨੂੰ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹਿਆ ਕੋਸ਼ਤ ਕੀਤਾ ਜਾਂਦਾ ਹੈ ਕੋਈ ਵੀ ਗੁਰੂ ਦਾ ਨਾਮ ਲੈਵਾ ਸਿੱਖ ਉਹਨੂੰ ਮੋਨਾ ਲਾਵੇ ਉਹ ਐਕ ਤੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਤਨਖਾਹਿਆ ਔਰ ਵਿਸਾ ਸਿੰਘ ਮਲਟੋਆ ਜਿਹੜੇ ਮੇਰੇ ਖਿਲਾਫ ਤੇ ਗਿਆ ਨੇ ਹਰਪੀਤ ਸਿੰਘ ਦੇ ਖਿਲਾਫ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਅਸ਼ੀਰ ਅਕਾਲ ਤਖਸਾਲ ਤੇ ਉਹਨੂੰ ਬੁਲਾਇਆ ਵੀ ਗਿਆ ਸਾਰੇ ਰਿਕਾਰਡਿੰਗ ਵੀ ਕੀਤੀ ਗਈ ਹੈ ਉਹਨੂੰ ਤਾੜਨਾ ਵੀ ਕੀਤੀ ਕਿ ਤੂੰ ਕੁਝ ਬੋਲੇ ਨਾ ਪਰ ਉਹਦੇ باوجود ਵੀ ਉਹਨ ਜਿਹੜਾ ਉਹਦਾ ਜਿਹੜਾ ਬੋਲਣਾ ਸੀ ਨਿੰਦਾ ਚੁਗਲੀ ਸੀ ਜਾਂ ਸੋਸ਼ਲ ਮੀਡੀਆ ਤੇ ਜਿਹੜਾ ਸਾਡੇ ਖਿਲਾਫ ਪ੍ਰਚਾਰ ਸੀ ਗਿਆ ਨੇ ਹਰਪੀਤ ਸਿੰਘ ਦੇ ਖਿਲਾਫ ਪ੍ਰਚਾਰ ਸੀ ਉਹਨ ਉਹ ਜਾਰੀ ਰੱਖਿਆ ਹੈ ਇਸ ਕਰਕੇ ਅੱਜ ਉਹ ਪੰਨ ਸਿੰਘ ਸਰਬੰਦ ਦੁਬਾਰਾ ਇੱਕ ਤਾੜਨਾ ਕਰਦੇ ਨੇ ਸਖਤ ਤਾੜਨਾ ਕਰਦੇ ਨੇ ਕਿ ਉਹ ਆਪਣੀ ਜ਼ੁਬਾਨ ਬੰਦ ਕਰ ਲੈ ਜੇਕਰ ਉਹਨੇ ਇੱਦਾਂ ਦੀਆਂ ਟਿੱਪਣੀਆਂ ਕਰਨੀਆਂ ਬੰਦ ਨਾ ਕੀਤੀਆਂ ਤਾਂ ਅਗਲੀ ਹੋਣ ਵਾਲੀ ਇਕੱਤਰਤਾ ਦੇ ਵਿੱਚ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਸਕਦਾ ਹੈ ਕਿਛਤੀ ਨਹੀਂ ਸਾਧੂ ਵੀ ਕਬਰਾ ਬਿਲੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਕੁਝ ਫੈਡਰੇਸ਼ਨ ਦੇ ਕੁਸ਼ ਵਰਕਰ ਜੀ ਆਗੂ ਉਹਨਾਂ ਨੇ ਇਹ ਗੱਲਾਂ ਕਹਿ ਜਾਂ ਕਿ ਜ਼ਥੇਦਾਰਾਂ ਦਾ ਗਲਮਾ ਕਿਉਂ ਨਹੀਂ ਫੜਦੇ ਸੁਖਬੀਰ ਸਿੰਘ ਬਾਦਲ ਨੂੰ ਮੁਆਫੀ ਦੇਣ ਬਾਰੇ ਜਾਂ ਅੱਜ ਜੋ ਆਪਾਂ ਜੋ ਕਰ ਰਹੇ ਹਾਂ ਕਾਰਜੇ ਦੇ ਬਾਰੇ ਜ਼ਥੇਦਾਰਾਂ ਦਾ ਗਲਮਾ ਕਿਉਂ ਨਹੀਂ ਫੜਦੇ ਕਿਸੇ ਨੇ ਕਿਹਾ ਕਿ ਉਹਨਾਂ ਨੂੰ ਤੁਹਾਡੇ ਤਨਖਾਹੀਏ ਦੇ ਤੁਹਾਨੂੰ ਉਹਨਾਂ ਕੋਲ ਬਾਹਰ ਪੜ ਕੇ ਬਾਹਰ ਨਹੀਂ ਕੀਤਾ ਜਾਂਦਾ ਇਹੋ ਜਿਹੀ ਟਿੱਪਣੀਆਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਉਸ ਫੈਡਰੇਸ਼ਨ ਦੇ ਆਗੂ ਵੱਲੋਂ ਕੀਤੀਆਂ ਗਈਆਂ ਜੋ ਹੁਣ ਸ਼੍ਰੋਮਣੀ ਕਮੇਟੀ ਦਾ ਵੈਬਰ ਵੀ ਹੈ ਇਹਨਾਂ ਨੂੰ ਸਖਤ ਧਾਰਨਾ ਕੀਤੀ ਜਾਂਦੀ ਹੈ ਕਿ ਇਹਨਾਂ ਸਨਮਾਨਜਨਕ ਹਸਤੀਆਂ ਦੇ ਖਿਲਾਫ ਆਪਣੇ ਬਿਆਰਬਾਜੀ ਕਰਨ ਦੀ ਤੁਰੰਤ ਬੰਦ ਕਰਨ ਜੇਕਰ ਸਾਡੇ ਧਿਆਨ ਨੂੰ ਦੁਬਾਰਾ ਐਸੀ ਕੋਈ ਹਰਕਤ ਆਈ ਕੋਈ ਬਿਆਰਬਾਜੀ ਆਈ ਤੇ ਇਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਬਾਰਾ ਫੇਰ ਕਿਹਾ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਹਿਤ ਜਿਨ੍ਹਾਂ ਨੇ ਅਸਤੀਫਾ ਦਿੱਤੇ ਨੇ ਉਹ ਵਰਕਿੰਗ ਕਮੇਟੀ ਉਹਨਾਂ ਨੂੰ ਪ੍ਰਵਾਨ ਕਰਕੇ 3 ਦਿਨ ਦੇ ਅੰਦਰ ਅੰਤਰ ਜਾਣਕਾਰੀ ਸ੍ਰੀ ਹਕਮਤਖ ਸਾਹਿਬ ਵਿਖੇ ਭੇਜਣ ਔਰ ਜੋ ਸੇਵਾ ਲੱਗੇ ਆ ਸੁਖਬੀਰ ਸਿੰਘ ਬਾਦਲ ਸਾਹਿਬ ਜੋ ਸੇਵਾ ਸੇਵਾ ਜਲਾਈ ਗਈ ਹੈ ਆਪਣੀਆਂ ਸੇਵਾਵਾਂ ਪੂਰੀਆਂ ਕਰਨ ਤੋਂ ਬਾਅਦ 11000 ਦੇ ਕੜਾ ਪ੍ਰਸ਼ਾਦ ਦੇ ਦੇਖ ਤੇ 11000 ਰੁਪਇਆ ਗੁਰੂ ਕੀ ਗੋਲਕ ਵਿੱਚ ਪਾ ਕੇ ਤੇ ਤੱਕ ਸਾਥ ਤੋਂ ਸ੍ਰੀ ਅਕਾਲ ਤੱਕ ਸਾਥ ਤੇ ਆ ਕੇ ਇਹ ਅਰਦਾਸ ਬੇਨਤੀ ਦੇ ਕਰਾਉਣੀ ਹੈ ਇਹ ਜ਼ਰੂਰੀ ਹੈ ਇਹ ਸੇਵਾ ਤੁਹਾਨੂੰ ਜੁਵਾਜ ਲਾਏ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ